ਕਹਿੰਦੇ ਨੇ ਕਿ ਇਸ਼ਕ ਰੰਗ ਨਹੀਂ ਦੇਖਦਾ, ਜਾਤ ਨਹੀਂ ਦੇਖਦਾ, ਧਰਮ ਨਹੀਂ ਦੇਖਦਾ ਤੇ ਸ਼ਾਇਦ ਸਰਹੱਦ ਵੀ ਨਹੀਂ ਦੇਖਦਾ। ਸਰਹੱਦ ਪਾਰ ਗਈ ਦਰਸ਼ਨਾਂ ਵਾਸਤੇ ਕਪੂਰਥਲੇ ਦੀ Sarabjit Kaur ਇਸ ਸਮੇਂ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰੀ ਹੈ। ਲੋਕ ਵੰਨ ਸੁਵੰਨੀਆਂ ਗੱਲਾਂ ਕਰ ਰਹੇ ਨੇ, ਮਿਹਣੇ ਮਾਰੇ ਨੇ ਕਿ ਬੁੱਢੇ ਬਾਰੇ ਇਸ਼ਕ ਜਾਗਿਆ ਤੇ ਇਸ਼ਕ ਵੀ ਜਾ ਕੇ ਸਰਹੱਦੋਂ ਪਾਰ ਲੱਗਿਆ, ਉੱਥੇ ਜਾ ਕੇ ਲੱਗਾ ਜਿਸ ਦੇਸ਼ ਦੀ ਸਾਡੇ ਦੇਸ਼ ਨਾਲ ਕਦੇ ਵੀ ਨਹੀਂ ਬਣੀ। ਦੋਨਾਂ ਦੇਸ਼ਾਂ ਨੂੰ ਬਿਪਤਾ ਵਿੱਚ ਪਾ ਦਿੱਤਾ। ਪਰ ਜਿਹੜੇ ਉੱਥੋਂ ਦੇ ਇੱਕ ਵਕੀਲ ਦੀ ਸਟੇਟਮੈਂਟ ਆਈ ਹੈ ਜਿਸ ਨੇ ਨਿਕਾਹ ਕਰਾਇਆ, ਉਹ ਬੇਹੱਦ ਹੀ ਮਾੜੀ, ਸ਼ਰਮਨਾਕ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਹੈ ਕਿ ਪੰਜਾਬ ਤੋਂ ਆਈ ਔਰਤ ਦਾ ਮੈਂ ਨਿਕਾਹ ਕਰਵਾ ਕਰਵਾਇਆ। ਕਹਿੰਦੇ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਇੱਕ ਸਿੱਖਣੀ ਤੋਂ ਮੁਸਲਮਾਨ ਬਣਾ ਦਿੱਤਾ ਹੈਗਾ, ਜਿਸ ਤੋਂ ਪਤਾ ਲੱਗਦਾ ਕਿ ਪਾਕਿਸਤਾਨ ਵਿੱਚ ਰਹਿੰਦੇ ਲੋਕ ਕਿਵੇਂ ਸਿੱਖਾਂ ਬਾਰੇ ਜਾਂ ਮਿਨੋਰਟੀ ਬਾਰੇ ਕੀ ਕੁਝ ਸੋਚਦੇ ਨੇ, ਕਿਉਂਕਿ ਪਾਕਿਸਤਾਨ ਦੇ ਵਿੱਚ ਰਹਿੰਦਾ ਮਿਨੋਰਟੀ ਭਾਈਚਾਰਾ ਵੀ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਉਹ ਹਿੰਦੂ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਬਹੁਤੇ ਸੌਖੇ ਨਹੀਂ ਆ, ਦਬਾਅ ਹੇਠ ਨੇ, ਖੌਫ ਹੇਠ ਨੇ। Sarabjit Kaur ਨੇ ਜਦੋਂ ਸਰਹੱਦ ਟੱਪੀ ਹੈ ਤੇ ਵੰਨ ਸੁਵੰਨੀਆਂ ਗੱਲਾਂ ਹੋ ਰਹੀਆਂ ਨੇ ਤੇ ਇੱਕ ਬਹੁਤ ਹੀ ਅਹਿਮ ਲੇਖ ਲਿਖਿਆ ਗਿਆ ਪੰਜਾਬੀ ਜਾਗਰਣ ਦੇ ਮੁੱਖ ਸੰਪਾਦਕ ਵਰਿੰਦਰ ਵਾਲੀਆ ਨੇ, ਤੇ ਉਹਨਾਂ ਦਾ ਜਿਹੜਾ ਸੰਪਾਦਕੀ ਆ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਜੇ ਉਹ ਲਿਖਦੇ ਨੇ ਸਰਹੱਦ ਪਾਰ ਹੱਦ ਟੱਪਣੀ, ਲਿਖਦੇ ਨੇ ਉਹ ਕਿ ਦੁੱਧ ਤੇ ਬੁੱਧ ਕਦੋਂ ਫਟ ਜਾਣ ਇਸ ਦਾ ਪਤਾ ਹੀ ਨਹੀਂ ਲੱਗਦਾ। ਮੱਤ ਉੱਤੇ ਪਰਦਾ ਪੈ ਜਾਵੇ ਤਾਂ ਮਨੁੱਖ ਗੱਡੀ ਰਾਹ ਤਿਆਗ ਕੇ ਕੁਰਾਹੇ ਪੈ ਜਾਂਦਾ ਹੈ। ਅਜਿਹੇ ਹਾਲਾਤ ਵਿੱਚ ਹੱਦ ਟੱਪਣੀ ਜਾਂ ਸਰਹੱਦ ਟੱਪਣੀ ਆਮ ਜਿਹੀ ਗੱਲ ਹੋ ਜਾਂਦੀ ਹੈ। ਮਰਿਆਦਾ ਦੀਆਂ ਤਮਾਮ ਹੱਦਾਂ ਟੱਪ ਕੇ ਸਰਹੱਦਾਂ ਟੱਪਣ ਵਾਲੀਆਂ ਔਰਤਾਂ ਅੰਤਰਰਾਸ਼ਟਰੀ ਮੀਡੀਆ ਦੀਆਂ ਸੁਰਖੀਆਂ ਬਣਦੀਆਂ ਰਹੀਆਂ ਹਨ। ਅਣਵੰਡੇ ਹਿੰਦੁਸਤਾਨ ਮਸਲਨ ਪਾਕਿਸਤਾਨ, ਬੰਗਲਾਦੇਸ਼ ਸਣੇ ਦਾ ਖਿੱਤਾ ਮਰਦ ਪ੍ਰਧਾਨ ਰਿਹਾ ਹੈ। ਇੱਥੇ ਯਾਰ ਜੋਰੂ ਤੇ ਜ਼ਮੀਨ ਖਾਤਰ ਮਣਾ ਮੂੰਹੀ ਖੂਨ ਡੁੱਲਦਾ ਰਿਹਾ ਹੈ। ਔਰਤਾਂ ਦੀ ਵਜ੍ਹਾ ਕਰਕੇ ਅਣਗਿਣਤ ਵੱਡੇ ਛੋਟੇ ਮਹਾਭਾਰਤ ਵੀ ਹੋਏ ਹਨ। ਅਣਖ ਖਾਤਰ ਕਤਲ ਵੀ ਸਭ ਤੋਂ ਵੱਧ ਇਸ ਖਿੱਤੇ ਵਿੱਚ ਹੀ ਹੁੰਦੇ ਹਨ ਤੇ ਹੁੰਦੇ ਰਹੇ ਹਨ। ਮਨੁੱਖੀ ਅਧਿਕਾਰਾਂ ਦੇ ਮਾਮਲੇ ਵਿੱਚ ਵੀ ਔਰਤ ਸਭ ਤੋਂ ਪੀੜਤ ਮੰਨੀ ਗਈ ਹੈ। ਅਜਿਹੇ ਸੱਭਿਆਚਾਰ ਵਿੱਚ ਜਿੱਥੇ ਔਰਤ ਨੂੰ ਘਰ ਦੀ ਦਹਲੀਜ਼ ਟੱਪਣ ਲਈ ਵੀ ਆਗਿਆ ਲੈਣੀ ਪੈਂਦੀ ਸੀ, ਉੱਥੇ ਤੀਵੀਆਂ ਹੱਦਾਂ ਸਰਹੱਦਾਂ ਪਾਰ ਕਰ ਜਾਣ ਤਾਂ ਅਜਿਹੇ ਕਦਮ ਆਲਮੀ ਪੱਧਰ ਦੀਆਂ ਸਨਸਨੀਖੇਜ਼ ਖਬਰਾਂ ਬਣ ਜਾਂਦੀਆਂ ਹਨ। ਆਮ ਕਹਾਵਤ ਹੈ ਕਿ ਜਾਤ ਪਾਤ, ਨਸਲ ਜਾਂ ਸਰਹੱਦ ਤੋਂ ਉੱਪਰ ਹੁੰਦੀ ਹੈ ਪਾਕ ਮੁਹੱਬਤ।
ਪੰਜਾਬ ਦੀਆਂ ਪੁਰਾਤਨ ਪ੍ਰੀਤ ਕਹਾਣੀਆਂ ਜਾਂ ਇਸ਼ਕ ਮਜਾਜੀ ਸਾਡੀ ਅਮੀਰ ਲੋਕਧਾਰਾ ਦਾ ਅਨਿੱਖੜਵਾਂ ਹਿੱਸਾ ਹਨ। ਨਫ਼ਰਤ ਤੇ ਮਜ਼ਹਬ ਦੀਆਂ ਬੁਨਿਆਦ ਉੱਤੇ ਹੋਂਦ ਵਿੱਚ ਆਏ ਪਾਕਿਸਤਾਨ ਨਾਲ ਸਾਡਾ ਮੁੱਢ ਕਦੀਮ ਤੋਂ ਹੀ ਛੱਤੀ ਦਾ ਅੰਕੜਾ ਰਿਹਾ ਹੈ। ਪਾਕਿਸਤਾਨ ਦੀ ਔਰਤ ਭਾਰਤ ਅੰਦਰ ਗੈਰ ਕਾਨੂੰਨੀ ਤੌਰ ਤੇ ਵਿਆਹ ਕਰ ਲਵੇ ਤਾਂ ਭਾਰਤ ਦੀ ਅਧਖੜ ਮਹਿਲਾ ਪਾਕਿਸਤਾਨ ਵਿੱਚ ਧਰਮ ਪਰਿਵਰਤਨ ਕਰਕੇ ਕਿਸੇ ਮੁਸਲਮਾਨ ਦੇ ਨਾਲ ਨਿਕਾਹ ਕਰ ਲਵੇ ਤਾਂ ਇਹ ਅੰਤਰਰਾਸ਼ਟਰੀ ਮੁੱਦਾ ਬਣ ਜਾਂਦਾ ਹੈ। ਪਿਛਲੇ ਕੁਝ ਸਾਲਾਂ ਤੋਂ ਚੱਲੇ ਇਸ ਸਿਲਸਿਲੇ ਨੇ ਭਾਈਚਾਰਿਆਂ ਅਤੇ ਦੋਨਾਂ ਮੁਲਕਾਂ ਵਿੱਚ ਕਈ ਵਾਰ ਤਣਾਅ ਪੈਦਾ ਕੀਤਾ ਹੈ। ਇਹਨਾਂ ਸਰਹੱਦ ਪਾਰ ਦੀਆਂ ਮੁਹੱਬਤ ਦਾ ਪ੍ਰੀਤ ਕਥਾਵਾਂ ਨਾਲ ਮੇਲ ਨਹੀਂ ਕੀਤਾ ਜਾ ਸਕਦਾ। ਮਰਿਆਦਾ ਦੀਆਂ ਹੱਦਾਂ ਟੱਪ ਕੇ ਸਰਹੱਦ ਪਾਰ ਕਰਨ ਵਾਲੀਆਂ ਔਰਤਾਂ ਸਵਾਰਥ ਦੀ ਕੈਦ ਵਿੱਚ ਹੁੰਦੀਆਂ ਨੇ। ਇਸ ਦੀ ਤਾਜ਼ਾ ਉਦਾਹਰਨ ਅੜਤਾਲੀ ਸਾਲਾ ਦੋ ਬੱਚਿਆਂ ਦੀ ਤਲਾਕਸ਼ੁਦਾ ਮਾਂ Sarabjit Kaur ਹੈ, ਜੋ ਉੱਨੀ ਸੌ ਬੱਤੀ ਸਿੱਖ ਸ਼ਰਧਾਲੂਆਂ ਦੇ ਜੱਥੇ ਨਾਲ ਚਾਰ ਨਵੰਬਰ ਨੂੰ ਜੈਕਾਰੇ ਛੱਡਦੀ ਹੋਈ ਜਨਮ ਅਸਥਾਨ ਸ਼੍ਰੀ ਨਨਕਾਣਾ ਸਾਹਿਬ ਲਈ ਰਵਾਨਾ ਹੋਈ ਸੀ। ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਮਨਾ ਕੇ ਜੱਥਾ ਭਾਰਤ ਵਾਪਸ ਆ ਗਿਆ, ਪਰ Sarabjit Kaur ਉੱਥੇ ਹੀ ਰਹਿ ਗਈ। ਸੂਚਨਾਵਾਂ ਮੁਤਾਬਕ ਉਹ ਪਾਕਿਸਤਾਨ ਪੁੱਜਣ ਤੋਂ ਅਗਲੇ ਦਿਨ ਹੀ ਕਿਸੇ ਫੇਸਬੁੱਕ ਦੋਸਤ ਨਾਲ ਫਰਾਰ ਹੋ ਗਈ ਸੀ। ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਵੇਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਆਈਆਂ ਤਰੇੜਾਂ ਤੋਂ ਬਾਅਦ ਇਹ ਪਹਿਲਾ ਜੱਥਾ ਸੀ ਜਿਸ ਨੂੰ ਪਾਕਿਸਤਾਨ ਦੇ ਗੁਰਧਾਮਾਂ ਦੀ ਜ਼ਿਆਰਤ ਕਰਨ ਦੀ ਆਗਿਆ ਮਿਲੀ ਸੀ। ਦੋਨਾਂ ਮੁਲਕਾਂ ਵਿੱਚ ਬੇਵਿਸ਼ਵਾਸੀ ਚਰਮ ਸੀਮਾ ਉੱਤੇ ਹੋਣ ਕਾਰਨ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਦੀ ਵੀ ਹਰ ਸ਼ਰਧਾਲੂ ਤੇ ਬਾਜ਼ ਅੱਖ ਹੋਣ ਦਾ ਦੇ ਬਾਵਜੂਦ ਉਹ ਸਭ ਨੂੰ ਝਕਾਨੀ ਦੇ ਕੇ ਲਾਪਤਾ ਹੋ ਗਈ। ਜੱਥੇ ਦੀ ਅਗਵਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀਤੀ, ਜੋ ਕਿ ਕੁਝ ਦਿਨਾਂ ਬਾਅਦ ਕੁਝ ਸਾਥੀਆਂ ਸਣੇ ਭਾਰਤ ਵਾਪਸ ਆ ਗਏ ਸਨ। ਇੱਕ ਸ਼ਰਧਾਲੂ ਸੁਖਵਿੰਦਰ ਸਿੰਘ ਉਮਰ ਸਤਾਹਠ ਸਾਲ ਦੀ ਗੁਰਦੁਆਰਾ ਰੋੜੀ ਸਾਹਿਬ ਤੋਂ ਡੇਰਾ ਸਾਹਿਬ ਲਾਹੌਰ ਆਉਂਦਿਆਂ ਰਸਤੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਜਿਨ੍ਹਾਂ ਗੁਰਧਾਮਾਂ ਤੋਂ ਸੰਗਤਾਂ ਨੂੰ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਅਰਦਾਸ ਕਰਨ ਵਾਲੀ Sarabjit Kaur ਸੇਖੂਪੁਰਾ ਦੀ ਮਸਜਿਦ ਵਿੱਚ ਨਾਸਰ ਹੁਸੈਨ ਨਾਲ ਨਿਕਾਹ ਕਰਕੇ ਨੂਰ ਹੁਸੈਨ ਬਣ ਗਈ। ਸੁਲਤਾਨਪੁਰ ਲੋਧੀ ਦੇ ਪਿੰਡ ਐਮਨੀਪੁਰ ਵਿਆਹੀ ਮੁਕਤਸਰ ਜ਼ਿਲ੍ਹੇ ਦੀ ਜੰਪਲ ਸਰਬਜੀਤ ਦਾ ਅਪਰਾਧਿਕ ਰਿਕਾਰਡ ਹੋਣ ਦੇ ਬਾਵਜੂਦ ਉਸ ਨੂੰ ਜਲੰਧਰ ਤੋਂ ਪਾਸਪੋਰਟ ਕਿਵੇਂ ਬਣ ਗਿਆ, ਇਹ ਬੁਝਾਰਤ ਬਣੀ ਹੋਈ ਹੈ। ਵੀਜ਼ਾ ਲੈਣ ਲਈ ਸਿਫਾਰਸ਼ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮੈਂਬਰ ਔਰਤ ਨੇ ਕੀਤੀ ਸੀ। ਵਾਹਗਾ ਬਾਰਡਰ ਤੇ ਤੈਨਾਤ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਵੀ Sarabjit Kaur ਦਾ ਅਧੂਰਾ ਫਾਰਮ ਪ੍ਰਵਾਨ ਕਰ ਲਿਆ, ਜਿਸ ਵਿੱਚ ਉਸਨੇ ਆਪਣੇ ਧਰਮ ਅਤੇ ਨਾਗਰਿਕਤਾ ਵਾਲੇ ਕਾਲਮ ਨੂੰ ਖਾਲੀ ਛੱਡਿਆ ਹੋਇਆ ਸੀ।
ਵਿਡੰਬਣਾ ਇਹ ਹੈ ਕਿ ਸਰਬਜੀਤ ਨੇ ਅਜਿਹਾ ਕਦਮ ਪੁੱਟਣ ਲੱਗਿਆਂ ਮਮਤਾ ਨੂੰ ਵੀ ਦਰਕਨਾਰ ਕਰ ਦਿੱਤਾ। ਉਸ ਦੇ ਸਹੁਰੇ ਪਿੰਡ ਦੇ ਬਾਸ਼ਿੰਦੇ ਤੇ ਉਸ ਦੇ ਗੱਭਰੂ ਪੁੱਤ ਨਮੋਸ਼ੀ ਵਿੱਚ ਡੁੱਬੇ ਹੋਏ ਨੇ। ਉਸ ਦੇ ਇਸ ਕਦਮ ਨੇ ਪੁੱਤ ਕਪੁੱਤ ਹੋ ਜਾਂਦੇ ਹਨ, ਪਰ ਮਾਪੇ ਕਮਾਪੇ ਨਹੀਂ ਹੁੰਦੇ ਦੀ ਲੋਕੋਕਤੀ ਨੂੰ ਵੀ ਅਰਥਹੀਣ ਕਰ ਦਿੱਤਾ ਹੈ। ਆਪਣੇ ਦਿਲ ਦੇ ਟੁਕੜਿਆਂ ਨੂੰ ਪਿੱਛੇ ਛੱਡ ਕੇ ਸਰਹੱਦ ਪਾਰ ਨਵਾਂ ਘਰ ਵਸਾਉਣ ਵਾਲੀ Sarabjit Kaur ਅਜਿਹੀ ਇਕੱਲੀ ਔਰਤ ਨਹੀਂ ਹੈ। ਹੁਸ਼ਿਆਰਪੁਰ ਦੀ ਗੜ੍ਹਸ਼ੰਕਰ ਸਬ ਡਿਵੀਜ਼ਨ ਵਿੱਚ ਵਿਆਹੀ ਅੱਧਖੜ ਤੀਵੀਂ Kiran Bala ਵੀ ਸਰਬਜੀਤ ਵਾਂਗ ਵੀਹ ਸੌ ਅਠਾਰਾਂ ਵਿੱਚ ਵਿਸਾਖੀ ਦਿਹਾੜਾ ਮਨਾਉਣ ਪਾਕਿਸਤਾਨ ਗਈ ਸੀ। ਆਪਣੇ ਬੱਚਿਆਂ ਨੂੰ ਰੁਲਦੇ ਛੱਡ ਕੇ ਉਸਨੇ ਵੀ ਪਾਕਿਸਤਾਨ ਪੁੱਜ ਕੇ ਇਸਲਾਮ ਕਬੂਲ ਕਰਕੇ ਨਿਕਾਹ ਕਰ ਲਿਆ ਸੀ। ਅੰਤਰਰਾਸ਼ਟਰੀ ਮੁੱਦਾ ਬਣਨ ਦੇ ਬਾਵਜੂਦ ਪਾਕਿਸਤਾਨ ਨੇ ਇਸ ਉੱਤੇ ਕਿਸੇ ਕਿਸਮ ਦੀ ਕਾਰਵਾਈ ਕਰ ਕਾਰਵਾਈ ਕਰਨ ਤੋਂ ਹੱਥ ਖੜ੍ਹੇ ਕਰ ਦਿੱਤੇ ਨੇ ਸਨ। Kiran Bala ਤੋਂ ਐਮਨਾ ਬੀਬੀ ਬਣੀ ਅਜੇ ਵੀ ਆਪਣੇ ਨਵੇਂ ਸ਼ੌਹਰ ਮੁਹੰਮਦ ਆਜ਼ਮ ਨਾਲ ਲਾਹੌਰ ਵਿੱਚ ਰਹਿ ਰਹੀ ਹੈ। ਉਸ ਦੇ ਸਹੁਰੇ ਨੇ ਸ਼ੱਕ ਪ੍ਰਗਟ ਕੀਤਾ ਕਿ ਉਸ ਦੀ ਨੂੰਹ ਲਵ ਜਿਹਾਦ ਦਾ ਸ਼ਿਕਾਰ ਹੋਈ ਹੈ। ਪਾਕਿਸਤਾਨ ਦੀਆਂ ਕੁਝ ਕੱਟੜ ਤੰਜ਼ੀਮਾਂ ਅਜਿਹੀਆਂ ਮਾਨਸਿਕਤਾ ਦੀਆਂ ਸ਼ਿਕਾਰ ਨੇ। ਪਾਕਿਸਤਾਨ ਵਿੱਚ ਘੱਟ ਗਿਣਤੀਆਂ ਭਾਈਚਾਰੇ ਦੀਆਂ ਕੁੜੀਆਂ ਨੂੰ ਪ੍ਰੇਮ ਜਾਲ ਵਿੱਚ ਫਸਾ ਕੇ ਉਹਨਾਂ ਦਾ ਧਰਮ ਪਰਿਵਰਤਨ ਵੀ ਕੀਤਾ ਜਾਣਾ ਆਮ ਵਰਤਾਰਾ ਹੈ। ਸ਼੍ਰੀ ਨਨਕਾਣਾ ਸਾਹਿਬ ਦੇ ਇੱਕ ਗ੍ਰੰਥੀ ਦੀ ਕੁੜੀ ਨੂੰ ਅਗਸਤ ਵੀਹ ਸੌ ਉੱਨੀ ਵਿੱਚ ਅਗਵਾ ਕਰਕੇ ਉਸ ਨੂੰ ਇਸਲਾਮ ਕਬੂਲਣ ਲਈ ਮਜਬੂਰ ਕੀਤਾ ਗਿਆ ਸੀ। ਉਨੱਤੀ ਅਗਸਤ ਨੂੰ ਆਇਸ਼ਾ ਬਣੀ ਜਗਜੀਤ ਕੌਰ ਦਾ ਨਿਕਾਹ ਨਨਕਾਣਾ ਸਾਹਿਬ ਦੇ ਵਸਨੀਕ ਮੁਹੰਮਦ ਹਸਨ ਨਾਲ ਹੋਣ ਦਾ ਸਮਾਚਾਰ ਨਸ਼ਰ ਹੋਇਆ ਤਾਂ ਇਹ ਸਿੱਖ ਮੁਸਲਮ ਭਾਈਚਾਰਿਆਂ ਵਿੱਚ ਵੱਡੇ ਤਣਾਅ ਦਾ ਸਬੱਬ ਬਣਿਆ। ਹਿੰਸਕ ਝੜਪਾਂ ਵੀ ਹੋਈਆਂ। ਅੰਤਰਰਾਸ਼ਟਰੀ ਦਬਾਅ ਪਿਆ ਤਾਂ ਲੜਕੀ ਨੂੰ ਮਜਬੂਰ ਕੀਤਾ ਗਿਆ ਕਿ ਉਹ ਜਨ ਜਨਤਕ ਤੌਰ ਤੇ ਕਹੇ ਕਿ ਉਸਨੇ ਆਪਣੀ ਮਰਜ਼ੀ ਨਾਲ ਧਰਮ ਬਦਲਿਆ। ਕੋਰਟ ਨੇ ਭਾਵੇਂ ਉਸ ਨੂੰ ਮਹਿਲਾ ਸ਼ੈਲਟਰ ਹੋਮ ਵਿੱਚ ਭੇਜ ਕੇ ਤਣਾਅ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੰਨੇ ਸਾਲ ਬੀਤਣ ਮਗਰੋਂ ਵੀ ਮਸਲਾ ਜਿਉਂ ਦਾ ਤਿਉਂ ਹੈ। ਇਹਨਾਂ ਘਟਨਾਵਾਂ ਦੇ ਐਨ ਉਲਟ ਕਹਾਣੀ ਸਿੰਧ ਪਾਕਿਸਤਾਨ ਵਾਸੀ ਚਾਰ ਬੱਚਿਆਂ ਦੀ ਮਾਂ Seema Haider ਦੀ ਵੀ ਹੈ, ਜੋ ਆਨਲਾਈਨ ਗੇਮ ਪਬਜੀ ਖੇਡਦੇ ਹੋਏ ਯੂਪੀ ਭਾਰਤ ਦੇ ਵਸਨੀਕ ਸਚਨ ਮੀਨਾ ਦੇ ਪਿਆਰ ਵਿੱਚ ਜਕੜੀ ਗਈ ਸੀ। ਉਹ ਸੰਨ ਵੀਹ ਸੌ ਤੇਈ ਵਿੱਚ ਬਰਾਸਤਾ ਦੁਬਈ ਨੇਪਾਲ ਪੁੱਜੀ ਸੀ। Kiran Bala ਤੇ ਸਰਬਜੀਤ ਵਾਂਗ ਬੱਚੇ ਪਿੱਛੇ ਛੱਡ ਕੇ ਨਹੀਂ ਆਈ। ਨੇਪਾਲ ਰਾਹੀਂ ਭਾਰਤ ਪੁੱਜ ਕੇ ਉਸਨੇ ਆਪਣੀ ਨਵੀਂ ਪਛਾਣ ਸੀਮਾ ਸਚਨ ਬਣਾ ਲਈ। ਗੈਰ ਕਾਨੂੰਨੀ ਤੌਰ ਤੇ ਭਾਰਤ ਅੰਦਰ ਦਾਖਲ ਹੋਣ ਤੇ ਉਸ ਨੂੰ ਸ਼ਰਨ ਦੇਣ ਦੇ ਦੋਸ਼ ਵਿੱਚ ਸੀਮਾ ਸਚਨ ਤੇ ਉਸ ਦੇ ਪਿਤਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਸੀ।
ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਵੀ ਦਿੱਤੀ ਦਰਖਾਸਤ ਵਿੱਚ ਉਸ ਨੇ ਖੁਦ ਭਾਰਤ ਦੀ ਬਹੂ ਦੱਸਦਿਆਂ ਭਾਰਤ ਦੀ ਨਾਗਰਿਕਤਾ ਮੰਗੀ ਹੈ। ਸੀਮਾ ਨੇ ਭਾਰਤ ਵਿੱਚ ਇੱਕ ਬੱਚੀ ਨੂੰ ਵੀ ਜਨਮ ਦਿੱਤਾ ਹੈ। ਸਚਿਨ ਖੁਦ ਨੂੰ ਹੁਣ ਪੰਜ ਬੱਚਿਆਂ ਦਾ ਪਿਤਾ ਕਹਿੰਦਾ ਹੈ। ਸੀਮਾ ਨੇ ਅਜਿਹਾ ਕਦਮ ਚੁੱਕਣ ਲੱਗਿਆਂ ਮਮਤਾ ਨੂੰ ਨਹੀਂ ਤਿਆਗਿਆ। ਉਸ ਦਾ ਪਹਿਲਾ ਪਾਕਿਸਤਾਨੀ ਖਾਵੰਦ ਗੁਲਾਮ ਹੈਦਰ ਵੀ ਬੱਚਿਆਂ ਦੀ ਹਵਾਲਗੀ ਲਈ ਕੋਰਟ ਵਿੱਚ ਚਾਰਾਜੋਈ ਕਰ ਰਿਹਾ ਹੈ, ਪਰ ਸੀਮਾ ਆਪਣੀ ਮੁਹੱਬਤ ਤੇ ਬੱਚਿਆਂ ਦੋਨਾਂ ਤੋਂ ਦੂਰ ਰਹਿਣ ਨੂੰ ਤਿਆਰ ਨਹੀਂ ਹੈ। ਉਸਨੇ ਕਿਹਾ ਕਿ ਪਾਕਿਸਤਾਨ ਵਿੱਚ ਉਸ ਨੂੰ ਸਦਾ ਹੀ ਜਲਾਲਤ ਮਿਲੀ ਹੈ ਅਤੇ ਭਾਰਤ ਵਿੱਚ ਉਸ ਨੂੰ ਭਰਪੂਰ ਪਿਆਰ ਮਿਲਿਆ। ਇਹ ਜਿਹੜਾ ਲੇਖ ਆ ਪੰਜਾਬੀ ਜਾਗਰਣ ਦੇ ਮੁੱਖ ਸੰਪਾਦਕ ਵਰਿੰਦਰ ਵਾਲੀਆ ਜੀ ਦਾ, ਜਿਹੜਾ ਅਸੀਂ ਪੜ੍ਹ ਕੇ ਤੁਹਾਡੇ ਨਾਲ ਸਾਂਝਾ ਕੀਤਾ, ਜੋ ਇਸ ਸਮੇਂ Sarabjit Kaur ਦਾ ਅੰਤਰਰਾਸ਼ਟਰੀ ਪੱਧਰ ਤੇ ਇੱਕ ਮੁੱਦਾ ਬਣਿਆ ਹੋਇਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।